ਕਾਲ ਬਈ, ਅੱਜ ਲਾਉਣੇ ਆ ਬੂਝੇ। ਅੱਜ ਦੇ ਜੋ ਕੱਢ ਕੱਢ ਬੂਝੇ ਲਾਈ ਜਾਂਦੇ ਅੱਜ। ਟਰੈਕਟਰ ਆਪਣੇ ਕੋਲ ਅੱਜ 4x4 John Deere ਤੇ ਆਪਣਾ ਭਰਾ ਨਾਲ ਅਰਸ਼ਦੀਪ ਮਾਹਲ, ਜਿਨ੍ਹਾਂ ਦਾ ਮਹਿਲ ਫਾਰਮ ਆ ਬਾਈ ਆਪ, ਜਿਨ੍ਹਾਂ ਦੇ ਆਪਾਂ ਕੰਮ ਕਰਦੇ ਆ ਖੇਤ 'ਚ। ਹੋਰ ਬਾਈ ਸਾਰੇ ਠੀਕ ਹੈ? YouTube family ਹੋਰ ਸਾਰੇ ਵਧੀਆ ਰਹਿੰਦੇ ਆ? ਕਰ ਦਿਆ ਕਰੋ ਭਰਾਵਾ ਲਾਈਕ ਲੂਈਕ, ਸ਼ੇਅਰ ਕਰ ਦਿਆ ਕਰੋ ਵੀਡੀਓ ਆਪਣੀ, ਸਬਸਕ੍ਰਾਈਬ ਕਰ ਲਓ ਆਪਣਾ ਚੈਨਲ। ਹੈਂ, ਆ ਜੀ ਆਪਣਾ ਭਰਾ। ਅੱਜ ਲਾਉਣੇ ਆ ਬੂਝੇ। ਆ ਇੱਥੇ ਲਾਉਣਾ ਇੱਕ ਤਾਂ ਆਹ ਲਾਏ ਪਏ ਆ। ਕਾ।